ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਅੱਜ ਅਸੀਂ ਬਣਾਇਆ ਸਾਗ। ਜਿਹਨੂੰ ਵੀ ਸਾਗ ਪਸੰਦ ਆ, ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। ਸਾਗ ਸਾਡਾ ਬਣ ਰਿਹਾ ਜੀ। ਆਹ ਦੇਖੋ, ਸਾਡੀ ਮੰਮੀ ਧਰ ਕੇ ਗਈ ਹੈ ਸਾਗ। ਅਸੀਂ ਅੱਗ ਮਚਾ ਰਹੇ ਹਾਂ। ਜਿਹਨੂੰ ਵੀ ਸਾਗ ਪਸੰਦ ਆ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਵੈਸੇ ਤਾਂ ਸਾਗ ਦੀ ਰੁੱਤ ਹੌਲੀ ਹੌਲੀ ਜਾ ਰਹੀ ਹੈ, ਪਰ ਫਿਰ ਵੀ ਜਾਂਦਾ ਜਾਂਦਾ ਸਾਗ ਬਹੁਤ ਸਵਾਦ ਲੱਗਦਾ। ਅੱਜ ਘਰ ਦੇ ਕਹਿੰਦੇ ਵੀ ਸਾਗ ਖਾਣਾ। ਸ਼ੋਰ ਸਾਡਾ ਬਾਹਰ ਚੱਲ ਗਿਆ ਖੇਡਣ, ਤੰਗ ਬਹੁਤ ਕਰਦਾ ਉਹ। ਜਿਹਨੂੰ ਜਿਹਨੂੰ ਵੀ ਸਾਗ ਪਸੰਦ ਆ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਅੱਜ ਬਣਨਗੀਆਂ ਮੱਕੀ ਦੀਆਂ ਰੋਟੀਆਂ। ਲੈ, ਸਾਡੀ ਭੈਣ ਜੁੜ ਚੁੱਕੀ ਹੈ, ਮਿਸਿਸ ਚਹਿਲ। ਸਤਿ ਸ੍ਰੀ ਅਕਾਲ ਭੈਣੇ। ਸਾਗ ਪਸੰਦ ਹੈ? ਸਾਗ ਬਣ ਰਿਹਾ ਹੈਗਾ। ਕਮੈਂਟ ਕਰ, ਲਾਈਕ ਕਰ, ਸ਼ੇਅਰ ਕਰ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਾਗ ਅਸੀਂ ਬਣਾ ਰਹੇ ਹਾਂ, ਖਾਣਾ ਤਾਂ ਆ ਜਾਓ। ਮੇਰੀ ਭੈਣ ਦਾ ਚੈਨਲ ਆ ਭਾਈ ਪੰਮਾ ਜੱਟ, ਉਹਨੂੰ ਵੀ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਸਤਿ ਸ੍ਰੀ ਅਕਾਲ ਭੈਣੇ। ਮੇਰੀ ਭੈਣ ਸਤਿ ਸ੍ਰੀ ਅਕਾਲ ਕਹਿ ਰਹੀ ਹੈ।
ਸਤਿ ਸ੍ਰੀ ਅਕਾਲ। ਕਮੈਂਟ ਕਰੋ ਵੱਧ ਤੋਂ ਵੱਧ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਅੱਜ ਅਸੀਂ ਬਣਾਇਆ ਸਾਗ, ਨਾਲ ਖਾਵਾਂਗੇ ਮੱਕੀ ਦੀਆਂ ਰੋਟੀਆਂ। ਮੇਰੀ ਭੈਣ ਬੈਠੀ ਹੈ ਚੰਡੀਗੜ੍ਹ ਤੇ ਭੈਣੇ ਆ ਜਾ, ਸਾਗ ਬਣਾਇਆ। ਅੱਛਾ, ਰਮਾਨਦੀਪ ਆਇਆ ਹੈ। ਇਹ ਮੇਰਾ ਭਾਣਜਾ ਰਮਾਨਦੀਪ ਕਮੈਂਟ ਕਰ ਰਿਹਾ, ਕਹਿੰਦਾ ਮੈਂ ਰਮਾਨਦੀਪ ਹਾਂ। ਠੀਕ ਹੈ, ਠੀਕ ਹੈ। ਜਿਹਨੂੰ ਵੀ ਸਾਗ ਪਸੰਦ ਹੈ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਾਨੇ ਦੋਹਤੇ ਦੀ ਕਮੇਡੀ ਹੈ ਬਈ, ਨੈਬੀ ਚਾਚੀ ਦੀ ਕਮੇਡੀ ਹੈ। ਮੇਰਾ ਭਾਂਜਾ ਕਹਿੰਦਾ ਮੰਮੀ ਵੀ ਕੋਲ ਆ, ਠੀਕ ਹੈ। ਭੈਣ ਕੀ ਕਰੀ ਜਾਂਦੀ ਹੈ? ਮੇਰੀ ਭੈਣ ਦਾ ਚੈਨਲ ਹੈ ਪੰਮਾ ਜੱਟ। ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਹਜੇ ਤੱਕ ਸਾਡੇ ਨਾਲ ਇੱਕੋ ਹੀ ਜੁੜ ਰਹੇ ਨੇ ਲਾਈਵ ਦੇ ਵਿੱਚ। ਲਓ ਜੀ, ਪੰਜ ਜਾਣੇ ਜੁੜ ਚੁੱਕੇ ਨੇ। ਜਿਹਨੂੰ ਵੀ ਸਾਗ ਪਸੰਦ ਹੈ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਹਾਂਜੀ, ਵੱਧ ਤੋਂ ਵੱਧ ਕਮੈਂਟ ਕਰੋ। ਕਿਹੜੇ ਕਿਹੜੇ ਪੰਜ ਜਾਣੇ ਜੁੜੇ ਨੇ ਸਾਡੇ ਨਾਲ, ਕਿੱਥੋਂ ਬਿਲੋਂਗ ਕਰਦੇ ਨੇ? ਲੱਗਦਾ ਸਾਗ ਕਿਸੇ ਨੂੰ ਨਹੀਂ ਪਸੰਦ ਹੈਗਾ, ਤਾਂਹੀਓ ਕਮੈਂਟ ਨਹੀਂ ਕਰਦੇ। ਮੇਰੀ ਭੈਣ ਨੂੰ ਸਾਗ ਬਹੁਤ ਪਸੰਦ ਆ, ਕਮੈਂਟ ਕਰੀ ਜਾਂਦੀ ਹੈ। ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਸਾਡਾ Maansahiaya ਵਲੌਗ ਚੈਨਲ, ਨਾਨੇ ਦੋਹਤੇ ਦੀ ਕਮੇਡੀ। ਅਸੀਂ ਤੁਹਾਨੂੰ ਨੈਬੀ ਚਾਚੇ ਕੋਲ ਲੈ ਕੇ ਜਾਵਾਂਗੇ। ਚਾਚੇ ਦੀ ਕਮੇਡੀ ਦਿਖਾਵਾਂਗੇ ਤੇ ਸੁਣਾਵਾਂਗੇ।
ਸਾਗ ਬਣੀ ਜਾਂਦਾ ਹੈ, ਮੱਕੀ ਦੀਆਂ ਬਣਨਗੀਆਂ ਰੋਟੀਆਂ। ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਮੀਂਹ ਦਾ ਮੌਸਮ ਹੋਇਆ ਪਿਆ, ਕਹਿੰਦੇ ਅੱਜ ਮੀਂਹ ਪੈਣਾ। ਮੇਰੀ ਭੈਣ ਦੀ ਮੈਰਿਜ ਐਨੀਵਰਸਰੀ ਸੀ, ਕਮੈਂਟ ਕਰਦੇ ਨੇ ਵੀ ਅੱਜ ਕੇਕ ਕੱਟ ਕਰੀਏ। ਕੱਟ ਲਓ ਭਾਈ, ਜੇ ਤੁਹਾਨੂੰ ਪਸੰਦ ਆ। ਕੱਟ ਲਓ, ਕੱਟ ਲਓ ਕੇਕ, ਚੰਗੀ ਗੱਲ ਹੈ।
ਸਾਗ ਖਾਣ ਵਾਲੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।